ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡਾ ਅੱਜ ਦਾ ਵਿਸ਼ਾ ਕਿ ਰੋਜ਼ ਚੌਪਈ ਸਾਹਿਬ ਦਾ ਪਾਠ ਕਿਉਂ ਕਰਨਾ ਚਾਹੀਦਾ ਹੈ। ਸੰਗਤ ਜੀ, ਚੌਪਈ ਸਾਹਿਬ ਦੇ ਪਾਠ ਵਿੱਚ ਬਹੁਤ ਤਾਕਤ ਹੈ। ਜਦੋਂ ਬੰਦਾ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ, ਕੋਈ ਆਪਣਾ ਦੁੱਖ ਵੰਡਾਉਣ ਨੂੰ ਸਹਾਰਾ ਨਹੀਂ ਲੱਭਦਾ, ਬਹੁਤ ਪਰੇਸ਼ਾਨੀ ਵਿੱਚ ਹੈ, ਕਿਸੇ ਨਾਲ ਆਪਣਾ ਦੁੱਖ ਦਰਦ ਵੰਡਾ ਵੀ ਨਹੀਂ ਸਕਦਾ, ਉਦੋਂ ਸ਼੍ਰੀ ਕਲਗੀਧਰ ਪਿਤਾ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨਾਂ ਦੀ ਹੱਥ ਫੜ ਕੇ ਰੱਖਿਆ ਕਰਦੇ ਨੇ। ਜਦੋਂ ਅਸਾਂ ਪਾਠ ਸ਼ੁਰੂ ਕਰਦੇ ਹਾਂ ਤਾਂ ਸ਼ੁਰੂ ਹੁੰਦਾ ਹੈ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸੰਗਤ ਜੀ, ਜਦੋਂ ਅਸੀਂ ਇਹ ਸ਼ੁਰੂ ਕਰਦੇ ਹਾਂ, ਹਮਰੀ ਕਰੋ ਹਾਥ ਦੇ ਰੱਛਾ, ਤਾਂ ਅਸੀਂ ਆਪਣੇ ਗੁਰੂ ਸਾਹਿਬ ਨੂੰ ਅਰਦਾਸ ਕਰਦੇ ਹਾਂ ਕਿ ਆਪਣੀ ਬਾਂਹ ਦੇ ਕੇ ਸਾਡਾ ਬਾਂਹ ਫੜ ਵਾਹਿਗੁਰੂ, ਅਸੀਂ ਬਹੁਤ ਦੁਖੀ ਹਾਂ, ਬਹੁਤ ਇਕੱਲਾ ਮਹਿਸੂਸ ਕਰ ਰਹੇ ਹਾਂ। ਜਦੋਂ ਤੁਸੀਂ ਚੌਪਈ ਸਾਹਿਬ ਦਾ ਪਾਠ ਕਰ ਲਓਗੇ ਤਾਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਸੀਂ ਆਪਣੇ ਆਪ ਵਿੱਚ ਬਹੁਤ ਤਾਕਤ ਮਹਿਸੂਸ ਕਰੋਗੇ, ਆਪਣੇ ਆਪ ਨੂੰ ਬਹੁਤ ਹੀ ਸਟਰੋਂਗ ਫੀਲ ਕਰੋਗੇ। ਤੁਹਾਡੇ ਮਨ ਵਿੱਚੋਂ ਇੱਕ ਡਰ ਭੈ ਮੁੱਕ ਜਾਵੇਗਾ, ਇੱਕ ਹਿੰਮਤ ਆ ਜਾਵੇਗੀ। ਇੰਨੀ ਤਾਕਤ ਹੈ ਚੌਪਈ ਸਾਹਿਬ ਦੇ ਪਾਠ 'ਚ। ਜਦੋਂ ਤੁਸੀਂ ਸੱਚੇ ਮਨ ਨਾਲ ਚੌਪਈ ਸਾਹਿਬ ਦਾ ਪਾਠ ਕਰ ਲਿਆ ਤਾਂ ਸਾਰੀਆਂ ਔਕੜਾਂ ਨੇ ਆਪੇ ਦੂਰ ਹੋ ਜਾਣਾ। ਦੁੱਖ ਵਰਗਾ ਸ਼ਬਦ ਵੀ ਤੁਹਾਡੇ ਨੇੜੇ ਤੇੜੇ ਨਹੀਂ ਆਉਣਾ। ਵਾਹਿਗੁਰੂ ਨੇ ਤੁਹਾਡੀ ਬਾਂਹ ਫੜ ਕੇ ਤੁਹਾਡੇ ਆਪੇ ਸਾਰੇ ਕਾਰਜ ਸਫਲ ਕਰਨੇ ਨੇ ਅਤੇ ਤੁਹਾਨੂੰ ਦੁੱਖਾਂ ਤੋਂ ਦੂਰ ਕਰਨਾ ਹੈ, ਜਦੋਂ ਅਸੀਂ ਆਪਣੇ ਗੁਰੂ ਸਾਹਿਬ ਅੱਗੇ ਅਰਦਾਸ ਕਰਤੀ। ਵਿਚਾਰ ਸਾਂਝਾ ਕਰਦੇ ਸਮੇਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਸੰਗਤ ਜੀ, ਬਾਣੀ ਪੜ੍ਹੋ, ਗੁਰਦੁਆਰਾ ਸਾਹਿਬ ਜਾਓ, ਗੁਰੂ ਦੇ ਸਿੰਘ ਸਜੋ। ਵਾਹਿਗੁਰੂ ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।